ਟਰੈਕਟਰ ਮਿੱਟੀ ਲੈ ਕੇ ਆਇਆ ਸੀ ਤੇ ਵਿਚਾਰਾ ਖੁੱਭ ਗਿਆ, ਕਿਉਂਕਿ ਰੱਬ ਨੇ ਬੜਾ ਬੁਰਾ ਹਾਲ ਕੀਤਾ ਹੋਇਆ। ਇਸ ਕਰਕੇ ਭਰਾਵਾ ਹੁਣ ਮਿੱਟੀ ਮੁੱਟੀ ਪਾਉਣ ਡਏ ਸੀ, ਟਰੈਕਟਰ ਗਿਆ ਖੁੱਭ।
ਹੁਣ ਉਹ ਲਿਆਉਂਦਾ ਪਿਆ, ਹੁਣ ਉਹ ਆਉਂਦਾ ਪਿਆ ਸਾਹਮਣੇ ਖੜਾ।
ਚੱਲ ਕੋਈ ਨਹੀਂ।
ਹੁਣ ਇੱਧਰੋਂ ਆ ਗਏ।
ਕੀ ਕਰਾਂ?
ਉਹ ਦੂਸਰਾ ਚ ਕਿੱਥੇ ਪਾ?
ਇਹਨਾਂ ਨੂੰ ਵੇ ਚਾਅ ਚੜ੍ਹਿਆ, ਚਾਅ ਟਰੈਕਟਰ ਚ ਕਹਿੰਦੇ ਵਾ ਨਾ, ਚਾਅ ਚੜ੍ਹਿਆ ਵੇ ਇਹਨਾਂ ਨੂੰ।
ਉਹ ਨਾ ਪੂਰੀ ਗਲੀ ਚ ਐਂ ਚਕੀਂਦਾ ਹੋਇਆ ਸਿੱਧਾ।
ਫੁੱਲ ਵੇਖਾਂ
ਸਾਨੂੰ ਤਾਂ ਆਪ ਇਹਦੀ ਆਵਾਜ਼ ਸੁਣੀ, ਆਪ ਅਸੀਂ ਅੰਦਰੋਂ ਆਉਂਦੇ ਦੋਨੋਂ ਜਣੇ।
ਪੂਰੀ ਅੰਦਰੋਂ ਕਾਲੇ ਦੁਕਾਨ ਤੋਂ ਇੱਕ ਆਵਾਜ਼ ਆਈ ਜਾਂਦੀ ਹੈ ਨਾ।
ਹਾਂ,
ਫੁੱਲ ਐਵੇਂ ਲੱਗਦਾ ਜਿਵੇਂ ਫੁੱਲ ਸਪੀਡ ਹੋਵੇ।
ਦੱਸ ਤੂੰ ਵੀ।
ਮਜ਼ਾ ਬੜਾ ਆਉਂਦਾ ਸੀ ਨਾ ਕਾਂਟ ਹਨਾ।
ਕੀ ਹੋਇਆ? ਹਾਂ, ਤੁਸੀਂ ਅੰਦਰ ਹੀ ਕਰਦੇ?
ਅਸੀਂ ਗੇਮ ਖੇਡਦੇ ਪਏ ਸੀ, ਉਹ ਸਾਨੂੰ ਆਵਾਜ਼ ਆਈ ਫਰਰ ਦੀ, ਅਸੀਂ ਦੋਨੋਂ ਜਣੇ ਭੱਜੇ ਜਿਵੇਂ ਤੂਫਾਨ ਆ ਗਿਆ ਹੁੰਦਾ,
ਹਾਂ, ਤੁਹਾਨੂੰ ਪਤਾ ਨਹੀਂ ਆਉਂਦੀ ਪਈ ਟਰਾਲੀ।
ਜਿਵੇਂ ਪਾਣੀ ਆ ਗਿਆ ਹੋਵੇ ਸ਼ਹਿਰ 'ਚ।
ਜਿਵੇਂ ਪਾਣੀ ਆ ਗਿਆ ਹੋਵੇ ਸ਼ਹਿਰ 'ਚ। ਇੱਧਰ ਆਓ, ਇੱਧਰ ਆਓ, ਇੱਧਰ।
ਓਏ ਮੇਰੇ,
ਮਹਿੰਦਰੀ ਫਸ ਗਈ, ਮਹਿੰਦਰੀ 265 ਮਹਿੰਦਰੀ। ਬੇਬੂ ਮਹਿੰਦਰੀ ਫਸ ਗਈ 265, ਇਹ ਨਿਕਲਦੀ ਅੱਜ ਨਾ। ਹੈਂ, ਹਵਾ ਤੇ ਹੈ ਨੀ ਟਾਇਰਾਂ ਦੇ ਟਰਾਲੇ ਦੇ। ਲੈ ਲੈ, ਹੈ ਹੈ, ਖੜਕਾ ਨਹੀਂ ਆਉਣਾ ਚਾਹੀਦਾ ਗੇਅਰ ਦਾ। ਹਿਸਾਬ ਲਾ ਲਾ। ਓਏ ਉਹ ਟੁੱਟ ਗਿਆ। ਓਏ ਉਹ ਪਾਲਾ ਸੰਗਲ ਟੁੱਟ ਗਿਆ ਈ।
XP Pulse Pulse PLUS Pulse Mahindra
ਓਏ ਮੇਰੀ ਗੱਲ ਸੁਣੀ।
ਆਇਆ ਆਇਆ, ਤੂੰ ਵੇਖ ਲੈ ਕੀ ਲੱਡੂ ਵੰਡੀਂਦੇ। ਆਜਾ ਆਇਆ, ਤੈਨੂੰ ਲੱਡੂ ਦਈਆ, ਆਇਆ ਲੈ ਲਾ, ਮਠਿਆਈ ਵੰਡੀਂਦੀ ਪਈ, ਆਇਆ।
ਆਇਆ ਹੋ ਰਿਹਾ।
ਉਹ ਭੱਜਾ।
ਮੈਂ ਚਾਚੇ ਪੱਪੀ ਨੂੰ ਛੇੜਦਾ।
ਓਏ ਉਹ ਵੇਖੋ ਬਣਾਤਾ।
ਉਹ ਮੇਰੀ ਗੱਲ ਸੁਣੀ। ਆ ਉਹ ਹੁੰਦਾ ਤਾਂ ਇੱਥੋਂ ਲੈ ਆ।
ਲੈ ਵੀ ਲੈ ਵੀ,
ਦਾਦਾ ਆ ਗਿਆ ਤੇਰਾ ਦਾਦਾ, ਤੇਰਾ ਦਾਦਾ ਆ ਗਿਆ।
ਉਹ ਉਹ
ਮੀਂਹ 'ਚ ਮਿੱਟੀ ਲਿਆਉਣੀ ਕਿਹੜਾ ਸੌਖੀ ਆ। ਹੈਂ, ਤੁਸੀਂ ਕਿਵੇਂ ਧੱਕੇ ਮਾਰਦੇ ਜੇ ਇੱਕ ਦੂਜੇ ਨੂੰ?
ਇਹ ਵੇਖਦੀ ਪਈ
ਓਏ
ਇਹਦਾ ਦਾਦਾ ਵਿਖਾਉਂਦਾ ਸੀ।
ਕੀ ਚਾਹੀਦਾ ਤੈਨੂੰ? ਹਾਂ, ਲੱਗ ਜੂ ਪਤਾ, ਲੱਗ ਜੂ ਪਤਾ, ਲੱਗ ਜੂ ਪਤਾ, ਲੱਗ ਜੂ ਪਤਾ। ਤੇ ਚਪੇਟਾਂ ਨਹੀਂ ਚੱਲਦੀਆਂ? ਹੈਂ, ਚਪੇਟਾਂ ਚਲਾ, ਚਪੇਟਾਂ ਚਪੇਟਾਂ ਚਪੇਟਾਂ।
ਲਾਤੀ ਜੇ।
ਬਹਿ ਜਾ ਮਹਿੰਦਰੀ ਦੇ ਉੱਤੋਂ ਮੀਂਹ ਆ ਗਿਆ ਈ।
ਓਏ
ਇਹ ਵੇਖਿਆ।
ਰੁਕ ਜਾ।
ਆ ਬੈਕ ਕਰ ਯਾਰ, ਅੱਗਾ ਕਰ।
ਹੁਣ ਵੇਖ।
ਓ ਤਵੀਆਂ ਦੇ ਨਾਲ ਸੁੱਟਦੀ। ਚੱਲ।
ਲੁੰਗੀ ਡਾਂਸ।
ਓ ਟੁੱਟ ਗਈ ਓਏ। ਟਰੈਕਟਰ ਸਿੱਧਾ ਕਰਕੇ ਪਾਓ। ਇਹਨਾਂ ਨੂੰ ਪਾਉਣਾ ਹੀ ਨਹੀਂ ਆਉਂਦਾ। ਮੈਂ ਆਂਦਾ ਨਾ, ਇਹਨਾਂ ਚੋਂ ਕੱਢ ਕੇ ਬਾਹਰ ਮਾਰਨੇ ਦੋਵੇਂ।
ਮੀਂਹ ਪੈਣ ਲੱਗ ਗਿਆ ਨਾ, ਹੋਰ ਗਿੱਲਾ ਹੋ ਜਾਣਾ। ਐ ਕਰੋ, ਨਾਲ ਹੀ ਕੱਢ ਦੋ।
ਸਿੱਧਾ ਨਿਕਲ ਜੂਗਾ। ਕੋਈ ਨਹੀਂ, ਮੀਂਹ ਆ ਗਿਆ ਤਾਂ। ਗਲਦੇ ਨਹੀਂ ਗੇ ਤੁਸੀਂ ਪਾਣੀ 'ਚ। ਇਸ਼ਾਰਾ ਮਾਰੋ, ਇਸ਼ਾਰਾ, ਇਸ਼ਾਰਾ। ਚੱਲ ਸੁੱਟ ਹੱਥ। ਚੱਲ। ਚੱਲ ਬਸ। ਓ ਬਸ। ਬਸ, ਹੋ ਜਾਏਗਾ, ਹੋ ਜਾਏਗਾ।
ਆ ਬਸ।
ਚੱਲ, ਚੱਲ, ਕੱਢ ਦੇ ਸੰਗਲ, ਕੱਢ ਦੇ। ਓ ਸੰਗਲ ਕੱਢ ਦੇ। ਖੜ ਜਾ, ਸੰਗਲ ਕੱਢ ਲੈਣ ਦੇ। ਚੱਲ। ਚੱਲ। ਬ੍ਰੇਕ ਨੱਪ ਕੇ ਪਰਾਂ ਨੂੰ ਘੁਮਾ ਲਾ। ਚੱਲ।
ਹੁਣ ਨਿਕਲ ਜੂਗਾ ਨਾ। ਉਹ ਲੈ। ਇਹ ਤਾਂ ਤੁਰਦਾ ਹੀ ਨਹੀਂ ਗਾ, ਅਸਲੋਂ ਮਰਿਆ ਪਿਆ ਏ।
ਹੋਰ ਕੀ ਆ?
ਮਿੰਟ 'ਚ ਭਾਰ ਲਾਉਣਾ ਪੈਣਾ ਨਾ ਇਹਦੇ ਅੱਗੇ। ਹੁਣ ਤਾਂ ਖਿੱਚ ਲੂਗਾ।
ਓਏ! ਓ ਦੋਵੇਂ ਪਾ ਲਾ। ਓਏ! ਓਏ ਦੋਵੇਂ ਪਾ ਲਾ। ਇਹ ਲੈ ਜੂ ਕੱਲਾ, ਦੋਵੇਂ ਪਾ ਕੇ ਖਿਚਾ।
ਓ ਮੀਂਹ ਆ ਗਿਆ ਤੇਜ਼।
ਉੱਤੋਂ ਮੀਂਹ ਪਈ ਜਾਂਦਾ, ਹੁਣ ਚਿੱਕੜ ਹੋ ਜਾਣਾ। ਦੇਬੂ ਆ ਦੂਹਰਾ ਕਰਕੇ ਨੇੜੇ ਸੰਗਲ ਪਾ।
ਆਪਾਂ ਉਹ ਚਿੱਤਰੀ।
ਆਇਆ, ਆਇਆ, ਭੱਜ ਕੇ ਆਇਆ।
ਨਾ ਮਿੱਤਰਾ ਨਾ। ਇਹ ਇਹ। ਓ ਉਰਲਾ ਟਾਇਰ ਬਹਿ ਜਾਣਾ ਓਏ। ਉਰਲਾ ਟਾਇਰ ਬਹਿ ਜਾਣਾ, ਦੋਵੇਂ ਪਾ ਲਓ। ਤੈਨੂੰ ਸਵਾਦ ਆਉਂਦਾ ਪਾਉਣ ਚ? ਓ ਸਵਾਦ ਆਉਂਦਾ ਹੈਂ? ਭੈਣ ਚੋ, ਜਦੋਂ ਦੋਵੇਂ ਪਾ ਕੇ ਖਿਚਾ ਕੇ ਫਿਰ ਤਾਂ ਲੈ ਜਾ, ਇੱਕ ਨੂੰ ਪਾ ਕੇ ਤੇ ਤੂੰ ਕੱਲਾ ਨਹੀਂ ਨਿਕਲਦਾ। ਉਹ ਤਾਂ ਰੱਬ ਵੱਲੇ ਭੈਣ ਚੋ ਕਹਿਣ ਲੱਗ ਜਾਂਦਾ, ਮੈਨੂੰ ਛਡਾ ਲਓ। ਓ ਰੱਬਾ ਮੈਨੂੰ ਛਡਾ ਲਾ, ਤਾਂਹ ਨੂੰ ਮੂੰਹ ਕਰਕੇ, ਰੱਬਾ ਮੇਰੀ ਜਾਨ ਛਡਾ ਦੇ ਟਰਾਲੇ ਤੋਂ। ਹੈਂ, ਤੂੰ ਆਹਨਾ ਕੱਲੇ ਨਾਲ ਕੱਢਣਾ, ਉਹ ਤਰਲੇ ਪਾਉਣ ਲੱਗ ਜਾਂਦਾ ਰੱਬ ਨੂੰ। ਕਿਆ ਵੀ? ਓਏ ਆ ਜਾ ਚਾਚਾ, ਆ ਜਾ, ਗਿੱਲਾ ਨਹੀਂ ਹੁੰਦਾ ਤੂੰ, ਉਰੇ ਆ, ਆ ਜਾ। ਓ ਨਹੀਂ ਹੁੰਦਾ ਗਿੱਲਾ, ਲੋਕ ਡੁੱਬਣ ਡਏ, ਤੈਨੂੰ ਮਾੜਾ ਜਿਹਾ ਮੀਂਹ 'ਚ ਗਿੱਲਾ ਹੋਣ ਡਿਆ। ਚਲੋ ਵੀ। ਡਬਲ ਪਾ ਲਓ, ਡਬਲ।
ਚੱਲ ਰਹਿਣ ਦੇ, ਲਾਕ ਹੋਇਆ ਇਹਨੂੰ।
ਨੇੜੇ ਭਾਈ, ਨੇੜੇ।
ਲਾਕ ਖੋਲ੍ਹਣ ਦੀ ਲੋੜ ਹੀ ਨਹੀਂ, ਐਵੇਂ ਪਾ ਇਹਨੂੰ। ਚੱਲ ਇਹਨੂੰ ਉਵੇਂ ਰੱਖ ਤੂੰ, ਉਵੇਂ ਹੀ। ਆਪੇ ਖਿੱਚ ਕੇ ਲੈ ਜਾਏਗਾ, ਰੋਜ਼ ਹੀ ਭਰਨਾ ਨੇ, ਜਦੋਂ ਮਰਜ਼ੀ ਭਰੇ। ਡੰਗਰ ਹੀ ਨਿੱਕਾ ਜਿਹਾ ਹੋ ਜਾਣਾ ਫਿਰ। ਇਹਦਾ ਲਿਫਟ ਨਾਲ ਲਾ ਕੇ ਚੱਕਾਂ ਭੈਣ ਦੇ ਵੇਖੀਂ, ਮਗਰਲੇ ਟਾਇਰ ਹੀ ਲੱਗੇ ਤੇਰੇ।
ਪੰਪ ਵੀ ਪਾੜ ਜੇਗਾ।
ਇੱਕ ਹੋਰ ਪਾ ਦੇ। ਆਹ ਲੈ। ਆਹ ਕਿੱਲੀ ਪਾ ਦੇ।
ਇੱਕ, ਦੋ, ਤਿੰਨ ਕਰਿਆ ਕਰ, ਮੈਂ ਉਹਨੂੰ ਵੇਖ ਕੇ। ਇੱਕ, ਦੋ, ਤਿੰਨ, ਉਹਨੂੰ ਸਟਾਰਟ ਕਰ ਲੈਣ ਦੇ। ਦੇਬੂ ਓਏ, ਓਏ, ਆ ਮਿੱਟੀ ਕੱਢ ਉਰਲੇ ਬੰਨੋਂ, ਮਿੱਟੀ। ਖੜ ਜਾ। ਓ ਖੜ ਜਾ, ਆ ਉਰਲੇ ਟਾਇਰ ਚੋਂ ਮਿੱਟੀ ਕੱਢ। ਕਿੱਧਰ ਪੰਗਾ ਪਾ ਤਾ ਲਿਆ ਕੇ, ਆ ਮਿੱਟੀ ਕੱਢ ਲਾ। ਨੀਵਾਂ ਚੱਲ ਪਊਗਾ, ਅੱਗੇ ਓਟ ਲੱਗ ਜਾਂਦੀ ਐ। ਨੀਵਾਂ ਚੱਲ ਪਊਗਾ। ਓ ਨਹੀਂ, ਮਾੜੀ ਮਾੜੀ ਮਿੱਟੀ ਕੱਢ ਲੈਣ ਦੇ। ਓਏ, ਮਿੱਟੀ ਕੱਢ ਲਾ। ਓਏ, ਟਾਇਰ ਨਾਲੋਂ ਕੱਢ, ਟਾਇਰ ਨਾਲੋਂ। ਟਾਇਰ ਨਾਲੋਂ ਕੱਢ, ਟਾਇਰ ਨਾਲੋਂ ਜਮਾਂ ਈ। ਕਿਸੇ ਹੋਰ ਚੀਜ਼ ਨਾਲ ਕੱਢ ਲੈ, ਬਸ ਜ਼ਿਆਦਾ ਨਾ ਕਰ, ਬਸ ਮਾੜਾ ਮਾੜਾ ਰੇੜ ਬਣਾ। ਹਿੱਲਣ ਜੋਗਾ ਜੇ। ਹਾਂ, ਨਾਲੋਂ ਕੱਢ, ਨਾਲੋਂ। ਜਮਾਂ ਨਾਲੋਂ। ਚੱਲ। ਹਾਂ, ਫੱਟੀ ਨਾਲ ਕੱਢ ਦੇ ਸਾਰਾ। ਮਾੜਾ ਜਿਹਾ ਓਟਾ ਬਸ। ਉਹਦਾ ਟਾਇਰ ਅੜ ਜਾਣਾ ਸਫੈਦੇ ਚ ਅਗਲਾ। ਬਸ ਉਹ ਰੇੜ ਪੈਣਾ। ਉਹ ਬੈਠਾ ਹੀ ਨਹੀਂ ਅਜੇ। ਟਰੈਕਟਰ ਦੇ ਪੱਟਣ ਦੀ ਲੋੜ ਕੀ ਆ? ਹੈਂ? ਓ ਬਸ, ਟਰੈਕਟਰ ਦੇ ਕਿਉਂ ਪੱਟੀ ਜਾਨਾ? ਓ ਟਰੈਕਟਰ ਦੇ ਲੋੜ ਹੀ ਨਹੀਂ।
ਓਟਾ ਤਾਂ ਲੱਗਾ ਉਹਦਾ। ਕਟਾਈ ਦੂਜੇ ਬੰਨੇ ਰੱਖ, ਛਪੈਦੇ 'ਚ ਨਾ ਮਾਰੀਂ। ਕਟਾਈ ਸਿੱਧੀ ਰੱਖ, ਛਪੈਦੇ 'ਚ ਨਾ ਮਾਰੀਂ। ਇੱਥੇ। ਚੱਲ। ਚੱਲ, ਚੱਲ। ਓਏ, ਓਏ। ਤਵੀਆਂ ਚੁੱਕੋ ਇਹਨੂੰ। ਆ ਲਾ ਟਰੈਕਟਰ ਲਿਆ ਇਹਨੂੰ। ਉਹ ਖੜ੍ਹ ਜਾ, ਤਵੀਆਂ ਕੱਢ ਲੋ। ਉਹ ਤਵੀਆਂ ਕੱਢ ਲੋ। ਲੈ ਜਾਏਗਾ ਗਾਂਹ ਨੂੰ, ਲੈ ਜਾਏਗਾ ਗਾਂਹ ਨੂੰ। ਹੈਂ? ਰਹਿਣ ਦੇ ਫਿਰ। ਤਵੀਆਂ ਕੱਢ ਲੋ, ਤਵੀਆਂ। ਹੈਂ?
ਓ ਯਾਰ, ਇੱਕ ਤਾਂ ਉਹ ਉੱਥੇ ਲਾਈ ਖੜੋਤਾ ਕਦੋਂ ਦਾ ਟਰੈਕਟਰ ਨੂੰ।
ਸੰਗਲ ਪਾ ਲਾ। ਚੁੱਕ ਕੇ ਫੇਰ ਹੀ ਖਿੱਚੂਗਾ। ਸਿੱਧਾ ਲਿਆ ਕੇ ਹੁੱਕ ਕੋਲੇ ਲਿਆ, ਹੁੱਕ ਕੋਲੇ। ਫੱਟੀ ਪਾ, ਕਿੱਲੀ ਪਾ ਹੁਣ। ਨਹੀਂ ਪੈਣੀ ਆ, ਇੱਧਰ ਅੜ ਗਿਆ।
ਉਹ ਵੱਡਾ ਸੰਗਲ ਲੈ ਬਾਹਰ।
ਉਹ ਨਹੀਂ, ਨਹੀਂ, ਟੇਢਾ ਕਰਕੇ ਆ ਜਾਊਗਾ। ਚੱਲ, ਪਾ ਦੇ ਕਿੱਲੀ, ਜਿਹੜੇ 'ਚ ਪੈਂਦੀ ਪਾ ਦੇ। ਪੈ ਜੂ।
ਟਾਇਰ ਲੱਗ ਗਿਆ। ਟਾਇਰ ਉਹ ਕਿੱਲੀ ਪਾ ਦੇ, ਜਿੱਥੇ ਪੈਂਦੀ ਏ। ਮਾੜਾ ਕਿੱਲੀ ਪਾ ਦੇ।
ਜਿਹੜੇ 'ਚ ਪੈਂਦੀ ਪਾ ਦੇ ਯਾਰ। ਚੱਲ।
ਆ ਲੈ, ਆ ਕੱਢ ਲੈਣਾ ਤੇ ਕਿੱਲੀ ਕੱਢ। ਇੱਧਰ ਮੇਰੇ ਵੀਰੇ, ਉਹ ਕਿੱਲੀ ਕੱਢ।
ਪਰਲੀ ਵੀ ਕੱਢ ਲਾ, ਪਰਲੀ ਵੀ ਕੱਢ ਲਾ। ਉਹ ਪਰਲੀ ਵੀ ਕੱਢ ਲਾ, ਹਿੱਲੂਗਾ ਫੇਰ।
ਲੈ,
ਉਰਲੇ ਪੈਂਦੀ, ਉਰਲੇ। ਜਿਹੜੇ 'ਚ ਪੈਂਦੀ ਉਹਦੇ 'ਚ ਹੀ ਪਾ ਦੇ।
ਆ ਨਾੜ ਕੱਢ ਕੇ ਪਾ ਦੇ। ਚੱਲ ਬਸ।
ਨਾ ਹੱਸਦਾ ਤੂੰ, ਸਾਡਾ ਟਰੈਕਟਰ ਫਸ ਗਿਆ। ਓ ਹੌਲੀ, ਹੌਲੀ, ਹੌਲੀ। ਚੁੱਕ ਕੇ, ਚੁੱਕ ਕੇ, ਚੁੱਕ ਕੇ। ਅੱਛਾ, ਕੀ ਹੋ ਜੂ?
ਬਗੀਚੇ, ਇੱਕ ਮਿੰਟ ਰੋਕ। ਬਗੀਚੇ, ਰੋਕ, ਰੋਕ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ ਰੋਕ। ਤੂੰ ਟਰੈਕਟਰ ਗਾਂਹ ਕਰ ਲੈ ਇੱਕ ਵਾਰੀ। ਬੈਕ ਧੱਕ ਦੇ। ਬੈਕ। ਇੱਥੇ ਲਾ ਦੇ, ਨਿਕਲ ਜਾਏਗੀ। ਇਹਨੂੰ ਪਤਾ ਨਹੀਂ ਅਮਲੀ ਜਿਹੇ ਨੇ ਕਿੱਧਰ ਲਿਆ ਫਸਾਇਆ ਨਾ ਇਹ। ਹੈਂ? ਉਹਦੀ ਜਾਨ ਤਾਂ ਵੇਖ ਲਾ ਕਿੰਨੀ ਕੁ ਆ।
ਇਹ ਕਿੰਨਾ ਦਾ ਟਰੈਕਟਰ, ਕਿੰਨਾ ਦਾ?
ਪਤਾ ਨਹੀਂ ਕੀ ਦਾ।
ਇਹ ਤਾਂ ਨਹੀਂ ਤੇਰੇ ਦਾ।
ਕੀ ਆ?
ਇਹ ਤਾਂ ਨਹੀਂ ਹੈਗਾ ਟਰੈਕਟਰ ਤੇਰੇ ਦਾ।
ਹਾਂ, ਉਹਨਾਂ ਦਾ ਹੀ ਹੋਣਾ ਹਨਾ। ਉਹ ਟਾਇਰ ਲੱਗ ਗਿਆ। ਲਿਫਟ ਚੁੱਕ। ਉਰਲੀ ਬ੍ਰੇਕ ਨੱਪ। ਕੋਈ ਹਾਲ ਨਹੀਂ, ਮੈਨੂੰ ਮੇਰੇ ਪੈਰਾਂ 'ਚ ਅੱਗ ਮੱਚਣ ਲੱਗ ਜਾਂਦੀ ਡਰਾਈਵਰ ਫੁੱਦੂ ਜਿਹੇ ਵੇਖ ਕੇ। ਪਰ ਮੈਂ ਬਹਿਣਾ ਨਹੀਂ ਗਾ। ਹਨਾ ਵੀ ਕਰਦੇ ਵੇਖੀਂ ਦੋਵੇਂ ਤਿੰਨੇ। ਲਿਫਟ ਚੁੱਕ ਦੇ। ਲਾਲ ਲੀਵਰ ਤੋਂ ਚੁੱਕ ਦੇ, ਲਾਲ ਤੋਂ। ਚੱਲ। ਆਹ ਕਿੰਨੇ ਖੋਲ੍ਹੀ ਓਏ? ਬੈਕ ਕਰਕੇ ਉਹਦਾ ਪਾ ਦੇ, ਕਿੱਲੀ ਪਾ ਦੇ। ਉਹ ਕਿੱਲੀ ਉੱਤੇ ਪਈ, ਕਿੱਲੀ ਪਾ, ਖੜ੍ਹ ਜਾ। ਓਏ ਆ ਕਿੱਲੀ ਪਾ ਯਾਰ, ਕੀ ਹੋਇਆ ਤੁਹਾਨੂੰ? ਉਹਨੂੰ ਵਿੰਗਾ ਤੋੜਨਾ ਜੇ।
Very good, very good.
ਤੈਨੂੰ ਗੁੱਡ ਦਿੰਦਾ।
ਦੇਗਾ ਕਿਵੇਂ ਨਾ?
ਇੱਕ ਵਾਰੀ ਇਹਨੂੰ ਇੱਕ ਵਾਰੀ ਕਰ ਦੇ, ਇੱਕ ਵਾਰੀ ਫਿਰ ਪਾ ਲਾਂਗੇ, ਫਿਰ ਨਾ ਕਿਤੇ ਅਟਕਾ ਕੇ ਇੱਥੇ ਕਰਕੇ ਲਾ।
ਚੱਲ, ਸਿਆਣੇ ਬੰਦੇ ਦੀ ਰਾਇ ਲੈ ਲਈ ਦੀ ਹੁੰਦੀ ਆ। ਹੈਂ? ਅਤਰਿਆ, ਅੱਜ ਤੇਰਾ ਟਰੈਕਟਰ ਨਹੀਂ ਆਉਂਦਾ ਘਰੇ, ਹੱਥ ਕਿਹਦੇ ਆਇਆ? ਹੈਂ? ਚਤਰਾ ਉਹਦਾ ਨਾਂ? ਅਤਰ ਸਿੰਘ। ਬਾਹੋ ਦਾ ਟਰੈਕਟਰ ਨਹੀਂ ਅੱਜ ਇਹਨਾਂ ਦਾ। ਚਲੋ ਜੀ, ਲਵਾਓ ਜ਼ੋਰ, ਹੁਣ ਵੇਖੀਏ ਝੱਟ। ਕਿਉਂ ਵੀ? ਉੱਤੋਂ ਇੱਕ ਰੱਬ ਨੇ ਮੀਂਹ ਪਾਇਆ ਹਨਾ। ਮੈਂ ਇਹਨੂੰ ਪਹਿਲਾਂ ਕਿਹਾ ਸੀ, ਏਦਾਂ ਮਿੱਟੀ ਕੱਢ ਲਓ। ਓ ਰੇੜ ਬਣਾ ਮਾੜੀ ਰੇੜ। ਬਾਬਾ, ਰੇੜ ਜਿਹੀ ਬਣਾ ਦੇ ਤੋੜ ਤੱਕ, ਫਿਰ ਚੜ੍ਹ ਜੇਗਾ ਪੱਕੀ ਜਗ੍ਹਾ ਤੇ। ਬਸ ਚੜ੍ਹ ਜਾਣਾ ਹੁਣ। ਖੋਜਾ ਖੋਜਾ ਹੀ ਕਰੀ ਜਾਂਦਾ। ਛੇਤੀ ਕਰੋ। ਓਏ ਪਰਲੇ ਲੋੜ ਹੀ ਨਹੀਂ, ਉਹਨੂੰ ਕਿਉਂ ਕੱਚਾ ਕਰੀ ਜਾਂਦਾ?
ਪੋਲੀ ਆ ਜੂਗੀ, ਫਿਰ ਬਹਿ ਜਾਏਗਾ।
ਓ ਨਾ ਕੱਚਾ ਕਰ।
ਥੱਲੇ ਪੋਲੀ ਆ ਜਾਏਗੀ ਤਾਇਆ।
ਉਹਨੇ ਆਹ ਹੀ ਗੇੜਾ ਲਾਉਣਾ ਲੱਗਦਾ ਹਨਾ, ਤਾਂ ਹੀ ਨਾ। ਇੱਕ ਸਟਾਰਟ ਕਰ ਮਹਿੰਦਰੀ।
ਬੰਦ ਹੋ ਗਈ।
ਹੋਰ ਬੰਦ ਆ। ਚੱਲ। ਲੈ, ਇਹ ਹੁਣ ਸਟਾਰਟ ਹੋਈ ਆ ਓਏ। ਚੱਲ। ਓ, ਓ। ਚਲੋ, ਚਲੋ। ਓ ਗਾਂਹ ਗਾਂਹ ਕਰਕੇ ਨਾ ਇੱਧਰ ਲਿਆਉਣਾ ਸੀ। ਤੂੰ ਪਰਾਂ ਵਾੜਤਾ ਈ। ਜਿਆਦਾ ਲਈ ਜਾ ਹੁਣ ਹੌਲੀ ਹੌਲੀ, ਹੌਲੀ ਹੌਲੀ। ਚੱਲ, ਚੱਲ। ਬਸ। ਚੱਲ।
ਦੱਸ ਦੇ ਨੀ ਇਹਨੂੰ ਆ ਬੱਸ ਕਹਿ। ਅੰਨ੍ਹਾ ਤੂੰ ਆ, ਤੈਨੂੰ ਜਵਾਕ ਆਂਦੇ ਬੱਸ।
ਕੰਧ ਵੀ ਢਾਤੀ।
ਓਏ, ਕਬੂਤਰ ਪਿਆ ਇੱਕ ਵਾਰੀ ਕੋੜ ਕਿਰਲੀ ਨੂੰ ਵੇਖਿਆ ਈ? ਹੈਂ? ਪਿਆ ਯਾਰ ਉੱਥੇ। ਚੱਲ ਬੱਸ ਹੁਣ।
ਕੰਧ ਢਾਤੀ।
ਚਲੋ ਹੁਣ ਬਸ, ਮੇਲਾ ਖਤਮ, ਆ ਜਾਓ ਚਾਹ ਪੀਏ। ਆ ਜਾ ਚਾਚਾ, ਚਾਹ ਪੀਣੀ? ਆ ਜਾ, ਪੀਣੀ ਚਾਹ? ਆ ਜਾ। ਦੱਸ।
ਤੂੰ ਸਾਡਾ ਟਰੈਕਟਰ ਨਹੀਂ ਵੇਖਿਆ।
ਕਿਉਂ ਨਹੀਂ ਵੇਖਿਆ?
ਤੁਸੀਂ ਨਹੀਂ ਉਹ ਨਹੀਂ ਵੇਖਿਆ, ਤੁਸੀਂ ਟਰੈਕਟਰ ਟਾਇਰ ਮਗਰਲੇ ਚੀਚ ਗਏ ਸੀ।
ਹੈਂ?
ਹਾਂ।
ਕਿਵੇਂ?
ਉਹ ਲਿਫਟ ਚੁੱਕੀ ਨਾਲ ਟਰੈਕਟਰ ਦੇ ਟਾਇਰ ਵੀ ਮਗਰਲੇ।
ਹੈਂ? ਹੁਣੇ ਪਟਾਕੇ ਪੈ ਜਾਣੇ ਸੀ। ਟਿਊਬ ਨਾ ਦਿੰਦਾ ਤਾਂ। ਚੱਲ ਚੁਕਾ। ਗਾਂਹ ਕਰ ਇੱਕ ਵਾਰੀ। ਗਾਂਹ ਕਰ ਇਹਨੂੰ ਕਹਿ ਇੱਕ ਵਾਰੀ। ਹੁਣ ਕੱਢ, ਕੱਢ, ਤੈਨੂੰ ਪਤਾ ਲੱਗੇ। ਕੱਢ। ਟੇਢੀ ਹੋ ਗਈ, ਟੇਢੀ। ਚੱਲ। ਬਸ। ਚੁੱਕ ਦੇ।
ਓਏ, ਉਹਦੇ ਹੱਥ ਰੱਖਿਆ ਰੁਕ ਜਾਣਾ ਐ। ਦੇਬੂ, ਹੱਥ ਰੱਖੀ ਹੋ ਜਾ, ਉਹ ਜਿਹੜਾ ਪਾ ਕੇ ਬਹਿ ਗਿਆ। ਲੈ ਗਈ। ਉਹ ਕਹੀ ਨਾ ਲਾਹ ਲਾ ਨੂੰ ਕਹਿ। ਸੁੱਟ ਲਾ ਕਿਤੇ, ਟਰਾਲਾ ਨਾ ਪਲਟਾ ਦੀਂ। ਲਓ ਜੀ, ਲਹਿ ਗਈ ਮਿੱਟੀ ਤੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹਾਂ, ਇਸ ਤੋਂ ਬਿਨਾਂ ਨਹੀਂ ਇਹ ਨਿਕਲਣਾ ਇਸ ਤੋਂ ਬਿਨਾਂ। ਜਾ ਭਰਾਵਾ ਹੁਣ ਘਰ ਨੂੰ। ਮਹਿੰਦਰੀ ਜੀ ਦੀ ਸ਼ਕਲ ਨਾ ਵਿਖਾਈਂ ਮੈਨੂੰ। ਓਏ, ਇਹਦੇ ਲਿਫਟਾਂ ਹੀ ਬੜੀਆਂ ਲਾਈਆਂ ਐ, ਕਰਦਾ ਪੈਂਦਾ। ਹਾਂ, ਤਾਂ ਹੀ ਲਿਫਟਾਂ ਕਰਕੇ ਆਇਆ ਕਰਦਾ ਬਹਿੰਦਾ, ਨਖਰੇ ਬੜੇ ਕਰਦਾ ਤੇਰੇ ਤਰ੍ਹਾਂ। ਬਰਫੀ ਦਾ ਡੱਬਾ ਲਿਆਓ ਟਰਾਲਾ ਵੇਚ ਕੇ। ਸੰਗਲ ਲਾਹ ਲਾ, ਲਹਿੰਦਾ ਕਿ ਨਹੀਂ? ਹਾਂ।
ਸੰਗਲ ਲਾਹ ਰਹੇ ਆਂ। ਇੱਕ ਟਰਾਲੀ ਸਵੇਰ ਦੀ ਲਿਆਂਦੀ ਏ।
ਫੇਰ?
10 ਲੀਟਰ ਤੇਲ ਬਾਲਤਾ ਏ।
ਹਾਂ।
ਘਰੇ ਕੀ ਲੈ ਜਾਵਾਂਗੇ।
ਘਰੇ ਕੀ ਜਾਣਾ?
ਮਲੋਟ ਜਾਵੇਗਾ ਦੋਵੇਂ ਟਰੈਕਟਰ ਟਰਾਲੀ।
ਹੈਂ, ਕਬਾੜੀਏ ਕੋਲੇ?
ਕਬਾੜੀਏ ਕੋਲੇ।
ਦਿੱਲੀ ਵਾਲਿਆਂ ਨੂੰ ਦੇ ਦਿਓ, ਦਿੱਲੀ ਵਾਲਿਆਂ ਨੂੰ।
ਬਸ ਅੱਜ ਤੋਂ ਬਾਅਦ ਮਿੱਟੀ ਦਾ ਕੰਮ ਬੰਦ ਕਰ ਦੇਣਾ।
ਹੋਰ ਦਿੱਲੀ ਵਾਲਿਆਂ ਨੂੰ ਦੇ ਦਿਓ, ਦਿੱਲੀ ਵਾਲਿਆਂ ਨੂੰ। ਕਿ ਨਹੀਂ?
ਕਿਵੇਂ ਜੀ?
ਦਿੱਲੀ ਵਾਲਿਆਂ ਨੂੰ।
ਹਾਂਜੀ, ਉਹਨਾਂ ਨੂੰ।
ਹਾਂ?
ਉਹਨਾਂ ਨੂੰ ਵੇਚਾਂਗੇ।
ਹੋਰ। ਸ਼ੁਕਰ ਹੈ ਨਿਕਲਿਆ, ਪ੍ਰਸ਼ਾਦ ਪ੍ਰਸ਼ੂਦ ਵੰਡੋ ਤੇ ਵਿਚਾਰੇ ਨੂੰ ਘਰੇ ਜਾ ਕੇ ਸਾਹ ਦਵਾਓ। ਹਾਂ, ਅੱਜ ਤੋਂ ਪਿੱਛੇ ਇਹਨੂੰ ਕੋਈ ਮਹਿੰਦਰੀ ਜਿਹੀ ਨਹੀਂ ਲਾਲ ਜਿਹੀ ਇੱਧਰ ਲੈ ਕੇ ਆਉਣੀ। ਹਾਂ।